ਸਾਡੇ ਪਿੰਡੋਂ ਇੱਕ ਜਿਵੇਂ ਬੁੜ੍ਹੀ ਸੀ, ਕੁੜੀ ਸੀ ਉਸ ਟਾਈਮ।
ਹਾਂ।
47 ਵੇਲੇ। 47 ਵੇਲੇ ਸਾਡੇ ਪਿੰਡੋਂ ਕੁੜੀ, ਜੁਲਾਹਿਆਂ ਦੀ ਕੁੜੀ ਸੀ, ਇੱਥੇ ਵਿਆਹੀ ਹੋਈ ਸੀ ਕਕਰਾਲੇ ਕੋਲੇ ਪਿੰਡ, ਨਾਭੇ ਕੋਲੇ।
ਜੀ।
ਉਹਨਾਂ ਨੇ ਆਪਸ ਵਿੱਚ ਬੰਦਾ ਭੇਜ ਕੇ ਕਿਹਾ ਵੀ ਤੁਸੀਂ ਸਮਾਨ ਚੱਕੋ, ਆਪਾਂ ਕੈਂਪ 'ਚ ਇਕੱਠੇ ਹੋਵਾਂਗੇ। ਜਿਹੜੇ ਸਾਡੇ ਪਿੰਡ ਵਾਲਿਆਂ ਨੇ ਗੱਡੇ 'ਚ ਸਮਾਨ ਲੱਦਿਆ ਜੁਲਾਹਿਆਂ ਨੇ, ਤੇ ਹੁਣ ਸਾਡੇ ਘਰਾਂ 'ਚ ਤੇ ਬੁੜ੍ਹੀਆਂ ਨੇ ਪੈਰੀਂ ਹੱਥ ਲਾਏ ਵੀ ਤੁਸੀਂ ਜਾਓ ਨਾ, ਸੋਨੂੰ ਅਸੀਂ ਜਾਣ ਨਹੀਂ ਦਿੰਦੇ। ਉਹ ਰਹਿ ਗਏ, ਉਧਰੋਂ ਗਾਹਾਂ ਹਮਲਾ ਹੋ ਗਿਆ ਕੈਂਪ ਦੇ ਉੱਤੇ। ਉਹ ਕੈਂਪ 'ਚੋਂ ਕੁੜੀ ਅੱਗੇ ਨਿਕਲ ਗਈ। ਉਹਨਾਂ ਦੀ ਕੁੜੀ ਸੀ ਜਿਹੜੀ, ਉਹਨਾਂ ਦੇ ਘਰਦਿਆਂ ਨੂੰ ਕਿਹਾ ਵੀ ਕੁੜੀ ਮਰ ਗਈ, ਕੁੜੀ ਨੂੰ ਇਹ ਹੋ ਗਿਆ ਵੀ ਮੇਰੇ ਪੇਕੇ ਮਰ ਗਏ।
ਉਦੋਂ ਕਿਹੜਾ ਕੋਈ ਖਬਰ ਸੀ, ਮੰਨ ਲਿਆ ਬਸ।
ਮੰਨ ਲਿਆ, ਖਤਮ ਹੋ ਗਈ ਕਹਾਣੀ। ਹਾਂਜੀ। ਨਾ ਕੋਈ ਚਿੱਠੀ ਚੀਰਾ, ਕੁਛ ਨਹੀਂ। ਯਾਨੀ ਕਿ ਸਾਡੀ ਜਿਹੜੀ ਫੈਮਿਲੀ 420 ਦੀ ਉਹ ਚੱਲੀ, ਉਹ ਤੇ ਦੇਖਿਆ, ਕਹਿੰਦੀ ਇਹ ਤਾਂ ਮੇਰੇ ਪਿੰਡ ਦੇ ਬੰਦੇ ਨੇ, ਚਾਨਣ ਚਲਾਖਾ ਮੇਰੇ ਪਿੰਡ ਦਾ ਹੈ, ਨਾਜਰ ਵੈਲੀ ਦਾ, ਪੁਰਾਣੇ ਬੰਦੇ ਸੀ ਇਹ ਪੁਰਾਣੇ ਜਿਹੜੇ ਮੈਂ, ਉਹ ਕਹਿੰਦੀ ਇਹ ਤਾਂ ਮੇਰੇ ਪਿੰਡ ਦੇ ਬੰਦੇ ਨੇ। ਉਹ ਕਹਿੰਦੇ ਵੀ ਇਹ ਤਾਂ ਮੇਰੇ ਪਿੰਡ ਦੀ ਕਹਾਣੀ ਹੈ, ਮੇਰੇ ਪਿੰਡ ਦੀ ਬੋਲੀ ਹੈ।
ਹਾਂ।
ਚਲੋ ਪਿੱਛੇ ਮੇਰਾ ਨੰਬਰ ਹੁੰਦਾ ਹੈ, ਮੇਰਾ ਨੰਬਰ ਇਹਨਾਂ ਨੇ ਕੀ ਕਰਿਆ, ਆਪਦੇ ਪੋਤੇ ਨੂੰ ਕਿਹਾ ਵੀ ਮੈਨੂੰ ਫੋਨ ਲਾ।
ਹਾਂ।
ਮੈਂ ਲਾਇਆ, ਮੈਨੂੰ ਫੋਨ, ਮੈਂ ਕਿਹਾ ਹੈਲੋ, ਕੌਣ ਜੀ? ਕਹਿੰਦੇ ਪਾਕਿਸਤਾਨ ਤੋਂ ਬੋਲਦੇ ਆਂ।
ਹਾਂ।
ਕਿੱਥੋਂ ਬੋਲਦੇ ਹੋ? ਮੈਂ ਕਿਹਾ ਜੀ ਮੈਂ ਸੰਗਰੂਰ ਤੋਂ ਬੋਲਦਾ। ਕਿਹੜਾ ਪਿੰਡ ਹੈ? ਮੈਂ ਕਿਹਾ ਈਲਵਾਲ। ਆ ਮੇਰੀ ਦਾਦੀ ਨਾਲ ਗੱਲ ਕਰ। ਮੈਂ ਕਿਹਾ ਕਿਹਦਾ? ਕਹਿੰਦੀ ਕਿਹਦਾ?
ਅੱਛਾ, ਉਹ ਫਿਰ ਦਾਦੀ ਬਣ ਗਈ।
ਹਾਂ।
ਉਹ ਬੁੜ੍ਹੀ ਕੁੜੀ।
ਉਹ ਨਹੀਂ, ਹਾਂ, ਬੁੜ੍ਹੀ ਬਣ ਗਈ।
ਬਿਰਧ ਹੋ ਗਈ ਆ। ਹਾਂ, ਉਹ ਕਹਿੰਦੇ ਉਹਦੇ ਨਾਲ ਗੱਲ ਕਰੋ, ਹਾਂ।
65 ਸਾਲ ਬਾਅਦ, ਹਾਂ, 60, ਕਹਿੰਦਾ ਮੇਰੀ ਦਾਦੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ।
ਹਾਂਜੀ।
ਦਾਦੀ ਨੇ ਗੱਲ ਕਰੀ, ਕਹਿੰਦੀ ਕਿਹਦਾ ਮੁੰਡਾ ਹੈ? ਮੈਂ ਕਿਹਾ ਕਰਨੈਲ ਦਾ।
ਹਾਂ।
ਕਿਹਦਾ ਪੁੱਤ ਹੈ? ਮੈਂ ਕਿਹਾ ਸਿਆਮੋ ਬੁੜ੍ਹੀ ਦਾ ਪੁੱਤ ਹਾਂ। ਹਾਏ ਵੀ ਉੱਥੇ ਤਾਂ ਕਹਿੰਦੀ ਮੈਂ ਚਰਖਾ ਕੱਤਦੀ ਹੁੰਦੀ ਸੀ, ਤਰਿੰਜਣ ਲੱਗਦਾ ਹੁੰਦਾ ਸੀ।
ਓਏ ਹੋਏ।
ਤੇਰੀ ਦਾਦੀ, ਤੇਰਾ ਦਾਦਾ ਦਾਨ? ਮੈਂ ਕਿਹਾ ਹਾਂ।
ਹਾਂ।
ਸਾਡਾ ਗੁਆਂਢੀ ਸੀ। ਮੈਂ ਕਿਹਾ ਅੱਛਾ। ਉਹ ਕਹਿੰਦੀ ਮੇਰੇ ਵੀ ਦੋ ਭਰਾ ਹੁੰਦੇ ਸੀ, ਮਿਹਰਦੀਨ ਤੇ ਹਰਨਾਮ।
ਹਾਂ।
ਮੈਂ ਕਿਹਾ ਭੂਆ, ਉਹ ਤਾਂ ਮੇਰਾ ਤਾਇਆ, ਮੇਰੇ ਘਰ ਦੇ ਨਾਲ ਹੈ।
ਹਾਂ। ਹਾਂ।
ਕਹਿੰਦੀ ਉਹ ਜਿਉਂਦੇ ਨੇ?
ਹਾਂ।
ਮੈਂ ਕਿਹਾ ਭੂਆ ਤੂੰ ਫੋਨ ਕੱਟ, ਮੈਂ ਚੱਲਿਆ ਪਿੰਡ।
ਹਾਂ। ਮਿੰਟ ਦੋ ਰੁਕ।
ਹਾਂ, ਮੈਂ ਪਿੰਡ ਗਿਆ। ਪਿੰਡ ਮੈਂ ਬੀਬੀ ਨੂੰ ਕਿਹਾ, ਮੈਂ ਕਿਹਾ ਬੀਬੀ ਐਂ ਕਰਕੇ ਉਹਨਾਂ ਦੀ ਜਿਹੜੀ ਕੁੜੀ ਤੇਜੋ ਸੀ, ਉਹ ਜਿਉਂਦੀ ਹੈ।
ਹਾਂ। ਵੀ ਮੇਰੀ ਗੱਲ ਹੋ ਗਈ।
ਘਰੇ ਪਲਿਆ, ਮੈਨੂੰ ਪਤਾ ਸੀ ਵੀ ਉਹ ਕਹਿੰਦੇ ਹੁੰਦੇ ਸਾਡੀ ਕੋਈ 47 ਚ ਸਾਡੀ ਕੁੜੀ ਮਾਰਤੀ।
ਉਹ ਗੱਲ ਪਤਾ ਸੀ ਤੁਹਾਡੇ ਦਿਮਾਗ 'ਚ?
ਹਾਂ, ਮੇਰੇ ਦਿਮਾਗ 'ਚ ਇਹ ਸੀ। ਤੇ ਮੈਂ ਆਖਿਆ, ਮੈਂ ਘਰੇ ਜਦੋਂ ਗਿਆ, ਮੇਰਾ ਤਾਇਆ ਸੀ ਜਿਹੜਾ, ਉਹ ਥੋੜ੍ਹਾ ਜਿਹਾ ਅੜਬ ਜਿਹੇ ਬੰਦੇ ਨਹੀਂ ਹੁੰਦੇ, ਜਦੋਂ ਅਸੀਂ ਘਰੇ ਖੇਡਦੇ ਹੁੰਦੇ ਸਾਡੇ ਮਗਰ ਪੈ ਜਾਂਦਾ ਵੀ ਚੌੜ ਕਰਦੇ ਹੋ, ਇਹ ਕਰਦੇ ਹੋ। ਚਲੋ ਮੈਂ ਕਿਹਾ ਤਾਇਆ, ਮੈਂ ਕਿਹਾ ਤੇਜੋ ਭੂਆ ਦਾ ਫੋਨ ਹੈ। ਹੈਂ? ਐਂ ਕਰਨ ਲੱਗ ਗਿਆ, ਉਹ ਕੰਬਣ ਲੱਗ ਗਿਆ, ਨਾਲੇ ਐਂ ਸਰੀਰ ਕੰਬਣ ਲੱਗ ਗਿਆ, ਭੈਣ ਸੀ ਫਿਰ ਵੀ, ਹਨਾ, ਅੰਮਾ ਜਾਈ। ਤੇ ਮੈਂ ਫੋਨ ਲਾ ਕੇ ਉਹਦੇ ਕੰਨ ਤੇ ਲਾਤਾ, ਡਿੱਗ ਪਿਆ, ਬੈਠ ਕੇ ਮੰਜੇ ਤੇ ਬਿਠਾਇਆ ਅਸੀਂ ਨੇ।
ਹਾਂ।
ਨੀ ਭੈਣੇ, ਤੇਰੀ ਔਖ ਨੇ ਮੈਂ ਖਾ ਲਿਆ। ਉਧਰੋਂ ਉਹ ਰੋਵੇ, ਕੂਕਾਂ। ਮੈਂ, ਮਾਂ ਮੇਰੀ ਬੈਠੀ, ਮੈਨੂੰ ਲੱਗਦਾ ਆਪਦੀ ਜ਼ਿੰਦਗੀ 'ਚ ਮੈਂ ਕਦੇ ਇੰਨਾ ਰੋਇਆ ਨਹੀਂ ਜਿੰਨਾ ਮੈਂ ਉਹਨੂੰ ਦੇਖ ਕੇ ਰੋਇਆ। ਮੇਰੇ ਅੱਖਾਂ 'ਚੋਂ ਇੱਥੇ ਤੱਕਰ, ਤੁੰਨ ਤੱਕਰ ਮੇਰੇ ਹੰਝੂਆਂ ਦਾ ਪਾਣੀ ਆ ਗਿਆ ਸੀ। ਤੇ ਉਹ ਦੋਨਾਂ ਜਣਿਆਂ ਦਾ ਮਿਲਾਪ ਮੈਂ ਦੇਖਿਆ ਵੀ ਓ ਹੋ ਹੋ ਹੋ, ਮੈਂ ਕਹਿੰਦਾ ਵੀ ਉਦੋਂ ਐਂ ਹੁੰਦਾ ਸੀ ਵੀ ਜਿਹਨੇ ਆਹ ਵੰਡੀ ਪਾਈ ਹੈ ਨਾ, ਵੀ ਜੇ ਮੈਨੂੰ ਮਿਲ ਜੇ, ਸਾਲੇ ਦਾ ਗਾਟਾ ਲਾਹ ਦਾਂ।
ਹਾਂ।
ਤੇ ਉਦੋਂ ਬਾਅਦ ਗੱਲ ਹੋਈ, ਫਿਰ ਮੈਂ ਆਖਿਆ ਵੀ ਮੈਂ ਭੂਆ ਨੂੰ ਮਿਲ ਕੇ ਆਉਣਾ ਹੈ, ਵੀ ਮੈਂ ਜਾਊਂਗਾ ਮਿਲਣ। ਉਹ ਕਹਿੰਦੀ ਬਸ ਮੇਰੇ ਵਾਸਤੇ ਇੱਕ ਕੱਫਣ ਲੈ ਆਇਓ।
ਓਏ ਹੋਏ।
ਵੀ ਮੈਂ ਪੇਕਿਆਂ ਦੇ ਕੱਫਣ ਤੋਂ ਬਾਹਰ ਹੀ ਨਾ ਜਾਵਾਂ।
ਫਿਰ ਮੈਨੂੰ ਇਹਨਾਂ ਨੇ ਹਾਂ, ਮੈਨੂੰ ਉਹਨਾਂ ਨੇ ਸਮਾਨਾ ਸਮੂਨਾ ਪਾ ਕੇ ਦੇਤਾ, ਜੁੱਤੀ, ਹੋਰ ਚੀਜ਼ਾਂ ਸਾਰੀਆਂ ਮੈਂ ਲੈ ਗਿਆ।
ਬੁੜੀਆਂ ਨੂੰ ਕਿੰਨਾ ਹੁੰਦਾ। ਹਾਂ।
ਤੇ ਜਦੋਂ ਮੈਂ ਇੱਥੇ ਝਨੌਟ ਗਿਆ, ਹਾਂ, ਜਦੋਂ ਮੈਂ ਝਨੌਟ ਗਿਆ, ਝਨੌਟ ਜਾ ਕੇ ਇਕੱਠ ਖੜਾ ਬੁੜੀਆਂ ਦਾ ਪੂਰਾ।
ਹਾਂ।
ਮੈਂ ਆਖਿਆ, ਯਾਰ, ਇਹਨਾਂ ਚੋਂ ਹੁਣ ਕਿਹੜੀ ਹੋਊਗੀ ਉਹ?
ਹਾਂ।
ਆਪਦੇ ਆਪ ਹੀ ਭੱਜ ਲਈ ਵਿੱਚੋਂ ਨਿਕਲ ਕੇ, ਝੁੰਡ ਚੋਂ।
ਹਾਂ।
ਮੈਂ ਉਧਰੋਂ ਮੈਂ ਨਿਕਲ ਗਿਆ। ਮੈਂ ਥੱਲੇ ਮਿੱਟੀ ਸੀ, ਮਿੱਟੀ 'ਚ ਬਹਿ ਗਏ, ਗਲ ਲੱਗ ਕੇ ਲਿਬੜ ਗਿਆ ਮੇਰੇ, ਕਾਲੀ ਪੈਂਟ ਪਾਈ ਹੋਈ ਸੀ, ਰੇਤੇ 'ਚ ਉਹ ਜੱਫੀ ਪਾ ਕੇ ਕੀਰਨੇ ਪਾਵੇ। ਮੈਨੂੰ ਲੱਗਦਾ ਵੀ ਸ਼ਾਇਦ ਕੋਈ ਇਹੀ ਜਿਹੀ ਅੱਖ ਹੈ ਨਹੀਂ ਸੀ ਜਿਹੜੀ ਨਾ ਰੋਂਦੀ ਹੋਵੇ ਦੇਖ, ਮੇਰੇ ਨਾਲ ਮੇਰੀ ਦਾਦੀ ਨਾਲ ਸਨੇਹ ਸੀ ਉਹਨਾਂ ਦਾ, ਹਨਾ, ਮੇਰੇ ਦਾਦੇ ਨਾਲ ਸਨੇਹ ਸੀ।
ਉੱਥੇ।
ਅਸੀਂ ਤਾਂ ਦੂਜੀ ਤੀਜੀ ਪੀੜ੍ਹੀ ਆ ਗਏ, ਹਨਾ। ਤੇ ਉਸ ਤੋਂ ਬਾਅਦ ਘਰੇ ਲੈ ਗਈ। ਘਰੇ ਲਿਜਾ ਕੇ ਜਦੋਂ ਆਥਣੇ ਪਏ ਨਾ ਬੈੱਡ ਦੇ ਉੱਤੇ, ਸਾਡੇ ਵਿਚਾਲੇ ਪਈ, ਦੋਨਾਂ ਦੇ ਹੱਥਾਂ ਆਪਦੇ ਕਾਲਜੇ ਧਰੇ, ਪੁੱਤ ਆ ਠਰ ਗਿਆ, ਆ ਠਰ ਗਿਆ ਪੁੱਤ, ਆ ਜਮੀ ਠਰ ਗਿਆ ਮੇਰਾ ਹੁਣ। ਕਹਿੰਦੀ ਹੁਣ ਚਾਹੇ ਮੈਂ ਅੱਜ ਮਰ ਜਾਵਾਂ, ਮੇਰੇ ਕੋਲ ਮੇਰੇ ਪੇਕਿਆਂ ਦਾ ਕੱਫਣ ਆ ਗਿਆ। ਉਹਨਾਂ ਨੂੰ ਲੋਕਾਂ ਨੂੰ ਦੱਸੇ, ਤੁਸੀਂ ਕਹਿੰਦੇ ਸੀ ਨਾ ਵੀ ਮੈਂ ਪੇਕਿਆਂ ਬਾਰੀ ਆ, ਆਹ ਦੇਖੋ ਦੋ ਸਰਦਾਰ ਆਏ ਨੇ, ਮੇਰੇ ਭਤੀਜੇ ਆਏ ਨੇ, ਸਰਦਾਰ ਆਏ ਨੇ।
ਆ ਗਏ। ਹਾਂ।
ਫਿਰ ਸਾਨੂੰ ਸ਼ਗਨ ਦੀ ਰਸਮ ਕਰੀ ਉਹਨਾਂ ਨੇ।
ਹਾਂ।
ਕਹਿੰਦੀ ਮੇਰੀ ਬੀੜੀਆਂ ਦਿੱਤੀਆਂ ਹੋਈਆਂ ਨੇ ਸਾਰਿਆਂ ਨੂੰ, ਆਹ ਮੇਰੇ ਭਤੀਜਿਆਂ ਨੂੰ, ਮੈਂ ਸ਼ਗਨ ਪਾਓ ਮੇਰੇ ਭਤੀਜਿਆਂ ਨੂੰ ਜਿਹਨੇ ਸਾਨੂੰ ਪੈਸੇ ਬਣੇ, ਅਸੀਂ ਝਨੌਟ ਗਏ, ਉਹਨੂੰ ਫਿਰ ਹੋਰ ਵਧੀਆ ਕੱਪੜੇ ਲੈ ਕੇ ਦੇ ਕੇ ਆਏ।
ਵੀ ਦਿਓ। ਹਾਂ।
ਥੋੜਾ ਗਰੀਬੀ ਵਿੱਚ ਸੀ ਥੋੜੀ ਉਹ ਵਿਚਾਰੀ।
ਹਾਂ।
ਤੇ ਬਸ ਮੈਂ ਕਹਿੰਦਾ ਉਹ ਚੀਜ਼ ਨੂੰ ਮੈਂ ਕਦੇ ਜ਼ਿੰਦਗੀ 'ਚ ਨਹੀਂ ਭੁੱਲਦਾ।
ਹਾਂ।
ਮੈਂ ਉਦੋਂ ਬਾਅਦ ਮੇਰਾ ਪਾਕਿਸਤਾਨ ਨਾਲ ਸਨੇਹ ਇੰਨਾ ਪੈ ਗਿਆ ਵੀ ਮੇਰੀ ਭੂਆ ਸੀ ਉਹ, ਜਿਨ੍ਹਾਂ ਦੇ ਘਰੇ ਮੈਂ ਪਲਿਆ, ਉਹਦੀਆਂ ਜਿਹੜੀਆਂ ਭਤੀਜੀਆਂ ਸੀ ਨਾ, ਉਹਨਾਂ ਨੂੰ ਭੈਣਾਂ ਭੈਣਾਂ ਕਹਿੰਦਾ ਹੁੰਦਾ ਸੀ। ਤੇ ਅੱਜ ਵੀ ਮੈਂ ਉਹ ਪਰਿਵਾਰ ਨਾਲ ਮੇਰਾ ਬਹੁਤ ਮੋਹ ਹੈ ਮੈਨੂੰ। ਮੈਂ ਮੁਸਲਮਾਨਾਂ ਦੇ ਵਿੱਚ ਪਰਿਵਾਰ 'ਚ ਪਲਿਆ, ਉਹ ਸਾਨੂੰ ਕਦੇ ਲੱਗਦੀ ਨਹੀਂ ਸੀ ਵੀ ਇਹ ਮੁਸਲਮਾਨਾਂ ਦਾ ਘਰ ਹੈ ਵੀ ਇਹ।